ਅਹ ਸੋਨੂ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ। ਅੱਜ ਜਿਹੜਾ ਪੀਓ ਅਰੈਸਟ ਕੀਤਾ, ਉਹਦੇ ਸੰਬੰਧੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ I P S, Commissioner of Police Amritsar City, ਤੇ ਸਰਦਾਰ ਆਰਪੀਐਸ ਸਿੱਧੂ P P S, D C P Investigation Amritsar City, ਤੇ ਸਰਦਾਰ JS Sidhu P P S, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜਾ ਪੀਓ ਅਰੈਸਟ ਕੀਤਾ, ਇਹਦਾ ਨਾਮ ਹੈਗਾ ਜੀ ਫਿਲਿਪਸ ਇਲੀਅਸ ਪਿਪਲੀ, ਸਨ ਆਫ ਹੈਗਾ ਜੀ ਮੁਲਕ ਵਸੀ ਆਰ ਓ ਬਾਬਾ ਦੀਪ ਸਿੰਘ ਕਲੋਨੀ, ਫਤਿਹਗੜ੍ਹ ਚੂੜੀਆਂ ਰੋਡ, ਅੰਮ੍ਰਿਤਸਰ ਦਾ ਇਹ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੇਐਮਆਈਸੀ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਚਾਰ ਮਿਤੀ ਸੱਤ ਇੱਕ ਦੋ ਹਜ਼ਾਰ ਵੀਹ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ ਥਾਣਾ ਮਜੀਠਾ ਰੋਡ ਵਿਖੇ ਪਰਚਾ ਦਰਜ ਸੀ, ਜਿਹਦੇ ਵਿੱਚ ਉਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਦਸ ਛੇ ਦੋ ਹਜ਼ਾਰ ਪੱਚੀ। ਇਹਦੇ ਖਿਲਾਫ ਆਪਣਾ ਪਰਚਾ ਦਰਜ ਸੀ, ਜਿਹਦੇ ਵਿੱਚ ਪੀਓ ਹੋ ਗਿਆ, ਜਿਹਨੂੰ ਅੱਜ ਅਰੈਸਟ ਕਰਕੇ ਥਾਣਾ ਮਜੀਠਾ ਰੋਡ ਵਾਲਿਆਂ ਦੇ ਹੈਂਡਓਵਰ ਕਰਤਾ। ਔਰ ਇਹਦੀ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਮੇਰੇ ਖਿਲਾਫ ਇੱਕ ਪਰਚਾ ਹੋਰ ਦਰਜ ਹੈ, ਉਹ ਥਾਣਾ ਸਦਰ ਵਿੱਚ ਹੈ, ਉਹ ਐਨਡੀ ਦਾ ਪਰਚਾ ਜੀ। ਲੇਕਿਨ ਉਹਦੇ ਵਿੱਚ ਦੱਸਦਾ ਕਿ ਮੈਂ ਬਰੀ ਹੋ ਚੁੱਕਾ। ਫਿਰ ਵੀ ਪੜਤਾਲ ਰਿਕਾਰਡ ਜਿਹੜਾ ਉਹ ਥਾਣਾ ਐਸਐਚਓ ਜਿਹੜੇ ਮਜੀਠਾ ਰੋਡ ਆ, ਉਹਨਾਂ ਵੱਲੋਂ ਕੀਤੀ ਜਾਏਗੀ ਤੇ ਜੇ ਉਹਦੇ ਵਿੱਚ ਕੋਈ ਪਾਇਆ ਗਿਆ ਗੁਨਾਹ ਤੇ ਉਹਦੇ ਖਿਲਾਫ ਬਣਦੀ ਕਾਰਵਾਈ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਕੋਈ ਹੋਰ ਵੀ ਹੈ?
ਨਹੀਂ, ਅਹ ਚੋਰੀ ਦਾ ਮੁਕੱਦਮਾ ਹੋਏਗਾ ਇੱਕ ਅੱਧਾ ਹੋਰ ਨਾਲ ਕੋਈ, ਤੇ ਸਾਡੇ ਕੋਲ ਤੇ ਅਹ, ਜਿਹੜਾ ਪੀਓ ਦੇ ਆਰਡਰ ਦੇ ਇਕੱਲੇ ਦੇ।
ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਬਸ ਇਹੋ ਹੀ, ਨਸ਼ਾ ਪੱਤਾ ਕਰਦਾ ਸੀ। ਹੁਣ ਕਹਿੰਦਾ ਮੈਂ ਸੈਂਟਰ ਤੋਂ ਦਵਾਈ ਲੈ ਕੇ ਖਾ ਰਿਹਾ ਜੀ।